ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਹੜੇ ਰੁੱਖਾਂ ਦੇ ਫੁੱਲਾਂ ਬਾਰੇ ਫੇਰ ਤੋਂ ਚਰਚਾ ਕਰਾਂਗੇ, ਮੇਲ ਤੇ ਫੀਮੇਲ ਫੁੱਲ ਜਿਹੜੇ ਹੁੰਦੇ ਉਹਦੇ ਬਾਰੇ ਗੱਲ ਕਰਾਂਗੇ। ਜਿਸ ਰੁੱਖ ਦੇ ਉੱਤੇ ਮਤਲਬ ਇੱਕ ਤਰ੍ਹਾਂ ਦੇ ਫੁੱਲ ਹੋਣ, ਮੇਲ ਫੁੱਲ ਹੋਣ, ਤਾਂ ਉਹਨੂੰ ਡਾਇਓਸ਼ੀਅਸ ਬੋਲਦੇ ਆ। ਜਿਸ ਰੁੱਖ ਉੱਤੇ ਦੋਨੇ ਤਰ੍ਹਾਂ ਦੇ ਫੁੱਲ ਹੋਣ, ਮੇਲ ਫੁੱਲ ਵੀ ਹੋਣ ਤੇ ਫੀਮੇਲ ਫਲਾਵਰ ਵੀ ਹੋਣ, ਉਹਨੂੰ ਮੋਨੋਸ਼ੀਅਸ ਬੋਲਦੇ ਆ ਅੰਗਰੇਜ਼ੀ ਭਾਸ਼ਾ 'ਚ। ਹੁਣ ਗੱਲ ਇੱਥੇ ਆਉਂਦੀ ਹੈ, ਫੁੱਲਾਂ ਵਿੱਚ ਮੇਲ ਸੈਕਸ ਔਰਗਨ ਜਿਹੜਾ ਉਹਨੂੰ ਸਟੇਮਨ ਬੋਲਦੇ ਆ ਤੇ ਫੀਮੇਲ ਸੈਕਸ ਔਰਗਨ ਨੂੰ ਪਿਸਟਲ ਬੋਲਦੇ ਆ। ਇਹ ਸੈਕਸ਼ੂਅਲ ਰੀਪਰੋਡਕਸ਼ਨ ਦੀ ਗੱਲ ਕਰ ਰਹੇ ਅਸੀਂ। ਹੁਣ ਇੱਥੇ ਆਪਾਂ ਇਹ ਵੀ ਸਮਝ ਸਕਦੇ ਹਾਂ, ਜਿਹੜਾ ਮਨੁੱਖਾਂ ਦਾ ਸਪਰਮ ਹੁੰਦਾ, ਰੁੱਖਾਂ ਵਿੱਚ ਉਹਨੂੰ ਪੋਲਨ ਕਹਿੰਦੇ ਆ, ਮਤਲਬ ਮਤਲਬ ਉਹਨਾਂ ਦੀ ਭਾਸ਼ਾ ਵਿੱਚ ਪੋਲਨ ਆਪਾਂ ਕਹਿ ਸਕਦੇ ਹਾਂ। ਤਾਂ ਫੀਮੇਲ ਜਿਵੇਂ ਮਨੁੱਖਾਂ ਵਿੱਚ ਐਗ ਹੁੰਦਾ, ਤਾਂ ਪੌਦਿਆਂ ਵਿੱਚ ਵੀ ਐਗ ਹੁੰਦਾ। ਮਤਲਬ ਜਦੋਂ ਹੁਣ ਜਿਵੇਂ ਮੇਲ ਤੇ ਫੀਮੇਲ ਜਦੋਂ ਸਪਰਮ ਤੇ ਐਗ ਮਤਲਬ ਫਿਊਜ਼ ਹੁੰਦੇ, ਉਹਨੂੰ ਫਰਟੀਲਾਈਜੇਸ਼ਨ ਬੋਲਦੇ, ਉੱਥੋਂ ਬੱਚਾ ਪੈਦਾ ਹੁੰਦਾ। ਇਸੇ ਤਰ੍ਹਾਂ ਹੀ ਜਦੋਂ ਪੋਲਨ, ਰੁੱਖ ਦਾ ਪੋਲਨ ਰੁੱਖ ਦੇ ਐਗ ਉੱਤੇ ਗਿਰਦਾ ਹੈਗਾ ਜਾ ਕੇ, ਤਾਂ ਉੱਥੇ ਫਰਟੀਲਾਈਜੇਸ਼ਨ, ਉੱਥੇ ਉਹ ਫਲ ਬਣਦਾ ਹੈਗਾ। ਇਹ ਫਲਾਂ ਤੋਂ ਅੱਗੇ ਬੀਜ ਬਣਦਾ। ਹੁਣ ਤੁਸੀਂ ਸਮਝਣਾ ਪੈਣਾ, ਇਹ ਜਿਹੜਾ ਸੈਕਸ਼ੂਅਲ ਸਾਈਕਲ ਹੈਗਾ ਰੁੱਖਾਂ ਦਾ ਤੇ ਮਨੁੱਖਾਂ ਦਾ ਕੋਈ ਜ਼ਿਆਦਾ ਅੰਤਰ ਨਹੀਂ, ਸੇਮ ਮਤਲਬ ਕਹਿਣ ਦਾ ਉਸੇ ਤਰ੍ਹਾਂ ਹੀ ਇਹ ਘਟਨਾਕ੍ਰਮ ਆ, ਪਰ ਇਹ ਵੀ ਉੱਥੇ ਉਹਨਾਂ ਦੀ ਮੂਵਮੈਂਟ ਹੈ ਨਹੀਂ, ਉਹ ਦਰਖਤ ਹੀ ਹੁੰਦਾ ਸਾਰਾ ਕੁਛ। ਤੇ ਹੁਣ ਗੱਲ ਇਹ ਵੀ ਆਉਂਦੀ, ਜਿਸ ਰੁੱਖ ਉੱਤੇ ਕਈ ਵਾਰ ਆਪਾਂ ਦੇਖਦੇ ਹਾਂ ਵੀ ਫਲ ਨਹੀਂ ਲੱਗੇ, ਹੋ ਸਕਦਾ ਉਹ ਇਕੱਲੇ ਉੱਤੇ ਮੇਲ ਫਲਾਵਰ ਹੀ ਹੋਣ, ਉੱਥੇ ਫੀਮੇਲ ਫਲਾਵਰ ਨਾ ਹੋਣ, ਇਸ ਲਈ ਉੱਤੇ ਫਲ ਨਹੀਂ ਲੱਗਦਾ। ਸਿਮਿਲਰਲੀ ਜੇ ਬੇਲਾਂ ਦੀ ਗੱਲ ਕਰੀਏ ਤਾਂ ਬੇਲਾਂ ਵਿੱਚ ਆਪਾਂ ਸੋਚਦੇ ਜੀ ਆਪਣੀ ਬੇਲ 'ਤੇ ਫਲ ਹੀ ਨਹੀਂ ਲੱਗਿਆ ਹੈਗਾ, ਤਾਂ ਉਹ ਉੱਥੇ ਇਕੱਲਾ ਹੋ ਸਕਦਾ ਉਹ ਮੇਲ ਫਲਾਵਰ ਹੀ ਹੋਣ ਉਸ ਬੇਲਾਂ ਦਾ ਬੇਲਾਂ ਉੱਤੇ, ਇਸ ਲਈ ਫਲ ਨਹੀਂ ਲੱਗਦਾ। ਦੂਸਰੀ ਇੱਥੇ ਬੜੀ ਇੰਟਰਸਟਿੰਗ ਗੱਲ ਇਹ ਹੈਗੀ ਹੈ ਵੀ ਮੰਨ ਲਓ ਕਿਸੇ ਰੁੱਖ ਉੱਤੇ ਮੇਲ ਤੇ ਫੀਮੇਲ ਫਲਾਵਰ ਇਕੱਠੇ ਲੱਗੇ ਹੋਏ ਆ, ਜਿਹੜੀ ਫੀਮੇਲ ਹੈਗੀ ਆ ਉਹ ਕਦੇ ਨਹੀਂ ਚਾਹੂਗੀ ਉਹਦਾ ਪੋਲਨ ਜਿਹੜਾ ਹੈਗਾ ਉਸ ਉਸ ਰੁੱਖ 'ਤੇ ਆ ਕੇ ਉਹਨੂੰ ਫਰਟੀਲਾਈਜੇਸ਼ਨ ਕਰੇ। ਉਹ ਹਮੇਸ਼ਾ ਚਾਹੁੰਦੀ ਆ ਜਿਹੜੇ ਫੀਮੇਲ ਫਲਾਵਰ ਆ ਵੀ ਦੂਜੇ ਰੁੱਖ ਤੋਂ ਦੂਰੋਂ ਆ ਕੇ ਪੋਲਨ ਉਹਦੇ 'ਤੇ ਗਿਰੇ, ਤਾਂ ਕਿ ਉਹ ਜੈਨੇਟਿਕ ਡਾਈਵਰਸਿਟੀ ਦੀ ਗੱਲ ਮਤਲਬ ਸੋਚਦੇ। ਇੱਥੇ ਰੁੱਖ ਬੜੇ ਰੁੱਖ ਬੜੇ ਸਮਝਦਾਰ ਆ। ਇੱਕ ਹੋਰ ਇੱਥੇ ਉੱਭਰ ਕੇ ਗੱਲ ਆਈ ਵੀ ਸੈਕਸ਼ੂਅਲ ਸਾਈਕਲ ਰੁੱਖਾਂ ਦੇ ਵਿੱਚ ਵੀ ਹੈਗਾ, ਜਿਸ ਤਰ੍ਹਾਂ ਹੋਰ ਜਿਹੜੇ ਕਾਇਨਾਤ ਵਿੱਚ ਸਾਡੇ ਜਾਨਵਰ ਮੌਜੂਦ ਆ, ਮਨੁੱਖ ਮੌਜੂਦ ਆ, ਉਸੇ ਤਰ੍ਹਾਂ ਹੀ। ਇੱਥੇ ਇੱਕ ਗੱਲ ਹੋਰ ਸਮਝਣੀ ਪੈਣੀ ਹੈ ਵੀ ਜਿਹੜੇ ਸੈਕਸ਼ੂਅਲ ਸਾਈਕਲ ਦੀ ਗੱਲ ਕੀਤੀ ਹੈ, ਪੋਲੀਨੇਸ਼ਨ ਇੱਕ ਬਹੁਤ ਜ਼ਰੂਰੀ ਹੈ। ਪੋਲਨ ਦਾ ਇੱਕ ਰੁੱਖ ਤੋਂ ਦੂਜੇ ਰੁੱਖ ਤੇ ਜਾਣਾ ਬਹੁਤ ਜ਼ਰੂਰੀ ਹੈ, ਫੀਮੇਲ ਫੁੱਲ ਤੱਕ ਜਾਣਾ ਬਹੁਤ ਜ਼ਰੂਰੀ ਹੈ। ਇੱਕ ਤਾਂ ਇਹ ਗੱਲ ਇੱਥੇ ਨਿਕਲ ਕੇ ਆ ਰਹੀ ਹੈ, ਜੇ ਪੋਲਨ ਉੱਡ ਕੇ ਜਾਂ ਪੰਛੀਆਂ ਰਾਹੀਂ ਜਾਂ ਮਤਲਬ ਬੈਟਸ ਰਾਹੀਂ ਜਾਂ ਜਾਨਵਰਾਂ ਰਾਹੀਂ ਜਾਊਗਾ, ਤਾਂ ਹੀ ਜਾ ਕੇ ਫਰਟੀਲਾਈਜੇਸ਼ਨ ਹੋਊਗੀ ਫੀਮੇਲ ਦੇ ਫੁੱਲ ਦੇ ਉੱਤੇ ਜਾ ਕੇ। ਦੂਸਰੀ ਗੱਲ ਇੱਥੇ ਆਉਂਦੀ ਹੈ ਵੀ ਜੰਡ ਤੇ ਜੰਡੀ ਕਈ ਵਾਰ ਬੋਲ ਦਿੰਦੇ ਆ ਆਪਾਂ, ਉਹ ਤਾਂ ਕਹਿੰਦੇ ਜੰਡ ਦਾ ਮਤਲਬ ਜੰਡ ਦੇ ਉੱਤੇ ਫਲ ਨਹੀਂ ਲੱਗਦੇ। ਜੰਡੀ ਜਿਹੜੀ ਹੈ, ਜੰਡੀ ਦੇ ਉੱਤੇ ਉਹ ਫੀਮੇਲ ਫਲਾਵਰ ਹੋਣ ਕਰਕੇ ਉੱਥੇ ਫਲ ਬਣਦੇ ਆ। ਇਸ ਲਈ ਬਹੁਤ ਸਾਰੇ ਕਈ ਵਾਰ ਗੱਲਾਂ ਹੁੰਦੇ ਵੀ ਸਾਨੂੰ ਜੰਡੀ ਦੇ ਦਿਓ, ਜੰਡ ਤੋਂ ਹੈ ਰੁੱਖ ਇੱਕੋ ਹੀ ਆ, ਪਰ ਇੱਥੇ ਮੇਲ ਤੇ ਫੀਮੇਲ ਫਲਾਵਰ ਦੇ ਡਿਫਰੈਂਸ ਆ। ਜੰਡੀ ਉੱਤੇ ਫਲੀਆਂ ਲੱਗਦੀਆਂ, ਇਸ ਲਈ ਉਹਨੂੰ ਜੰਡੀ ਬੋਲਦੇ ਆ ਮਤਲਬ ਕਹਿੰਦਾ। ਇਸ ਲਈ ਸਾਨੂੰ ਸਮਝਣਾ ਪੈਣਾ ਰੁੱਖ ਬਹੁਤ ਹੀ ਸਮਝਦਾਰ ਇੱਕ ਸਪੀਸ਼ੀਜ਼ ਹੈਗੇ ਆ, ਤਾਂ ਇਸ ਲਈ ਇਹਨਾਂ ਦੀ ਪ੍ਰਕਿਰਿਆਵਾਂ ਸਾਨੂੰ ਸਮਝਣੀਆਂ ਪੈਣੀਆਂ ਵੀ ਹਰ ਤਰ੍ਹਾਂ ਦਾ ਇਹ ਕਾਰਜ ਕਰ ਜਿਸ ਤਰ੍ਹਾਂ ਮਨੁੱਖ ਕਰਦੇ ਹੈਗੇ ਆ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਦੀਆਂ ਜਿਹੜੀਆਂ ਪ੍ਰਕਿਰਿਆਵਾਂ ਹੈਗੀਆਂ ਇਹਨਾਂ ਨੂੰ ਸਮਝੀਏ ਤੇ ਇਹਨਾਂ ਦਾ ਜੋ ਵਾਤਾਵਰਨ 'ਚ ਕਰ ਰਹੇ ਆ ਉਹਨਾਂ ਨੂੰ ਸਮਝਦੇ ਹੋਏ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਉਹ ਸਾਰੀਆਂ ਪ੍ਰਕਿਰਿਆਵਾਂ ਕਰ ਰਿਹਾ ਜਿਸ ਤਰ੍ਹਾਂ ਮਨੁੱਖ ਆਪਣੀ ਜ਼ਿੰਦਗੀ ਜਿਉਂਦੇ, ਉਵੇਂ ਇਹ ਜ਼ਿੰਦਗੀ ਆਪਣੀ ਜਿਉਂਦੇ ਹੈਗੇ ਆ।